ਅਖੀਰਲੇ ਦਿਨ ਸਾਡੇ ਪ੍ਰਬੰਧ ਬਹੁਤ ਚੰਗੇ ਰਹੇ ਹਨ ਕਿ ਇੰਨੀ ਭਾਰੀ ਸੰਖਿਆ ਵਿੱਚ ਇੱਥੇ ਸ਼ਰਧਾਲੂ ਆਏ ਸਨ, ਪਰ ਪੂਰੇ ਚੰਗੀ ਤਰ੍ਹਾਂ, ਪੂਰੇ ਸ਼ਰਧਾ ਭਰੇ ਮਨ ਨਾਲ, ਇੱਕ ਚੰਗੇ ਨਾਗਰਿਕ ਦਾ ਸਬੂਤ ਦਿੰਦੇ ਹੋਏ, ਮਰਿਆਦਾ ਵਿੱਚ ਰਹਿ ਕੇ ਸਾਰੀਆਂ ਸੰਗਤਾਂ ਨੇ ਸਾਨੂੰ, ਪ੍ਰਸ਼ਾਸਨ ਨੂੰ ਸਹਿਯੋਗ ਦਿੱਤਾ ਹੈ। ਸੋ ਮੈਂ ਤਹਿ ਦਿਲੋਂ ਪੂਰੇ ਸ਼ਰਧਾ ਭਰੇ ਮਨ ਨਾਲ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਅ, ਕਿਉਂਕਿ ਇਹ ਬਹੁਤ ਹੀ ਇੱਕ ਵੱਡਾ ਪ੍ਰੋਜੈਕਟ ਹੈ, ਇਨ ਦਾ ਸੈਂਸ ਕਿ ਜਿਹੜਾ ਕਲੈਨਲੀਨੈਸ ਨੂੰ ਮੇਨਟੇਨ ਕਰਨਾ, ਫਿਰ ਸਾਰੇ ਸਿਕਿਉਰਿਟੀ ਅਰੇਂਜਮੈਂਟਸ, ਫਿਰ ਜਿਵੇਂ ਤੁਸੀਂ ਦੇਖਿਆ ਹੋਵੇਗਾ ਕੁਝ ਬੱਚੇ ਵੀ ਗੁੰਮ ਗਏ ਸੀ, ਪਰ ਜਿਹੜੇ ਸਹਾਇਤਾ ਕੇਂਦਰ ਇਸਟੈਬਲਿਸ਼ ਹੋਏ ਹੋਏ ਹਨ, ਸੋ ਮਾਪਿਆਂ ਨਾਲ ਬੱਚਿਆਂ ਨੂੰ ਮਿਲਾਣਾ। ਸੋ ਮੈਂ ਫਿਰ ਤੋਂ ਇੱਕ ਵਾਰ, ਕਿਉਂਕਿ ਇਹ ਸਾਰੀ ਕਿਰਪਾ ਛੋਟੇ ਸਾਹਿਬਜ਼ਾਦਿਆਂ ਜੀ ਦੀ ਅ, ਅਤੇ ਮਾਤਾ ਗੁਜਰ ਕੌਰ ਜੀ ਦੀ ਕਿਰਪਾ ਨਾਲ ਸਾਡੇ ਅ, ਸਾਰੇ ਪ੍ਰਬੰਧ ਚੰਗੀ ਤਰ੍ਹਾਂ ਨੇਪਰੇ ਚਾੜੇ ਗਏ ਹਨ।
ਇਸ ਵਾਰ ਮੈਂ ਕਈ ਲੱਗਦਾ ਜੀ ਕਿੰਨੀ ਸੰਗਤ ਜਿਹੜੀ ਪਹੁੰਚ ਚੁੱਕੀ ਹੈ?
ਜੀ, ਸਾਡਾ ਅਨੁਮਾਨ ਹੈ ਕਿ ਇਸ ਵਾਰ ਤਾਂ ਇਹ ਤਿੰਨ ਦਿਨਾਂ ਵਿੱਚ ਤੀਹ ਲੱਖ ਤੋਂ ਉੱਪਰ ਸੰਗਤ ਆ ਗਈ ਹੈ, ਕਿਉਂਕਿ ਅ, ਤਿੰਨ ਦਿਨਾਂ ਹੀ ਨਹੀਂ, ਉੱਨੀ ਤਰੀਕ ਔਨਵਰਡਸ ਹੀ ਸੰਗਤ ਨੇ ਆਉਣਾ ਸ਼ੁਰੂ ਕਰਤਾ ਸੀ। ਸੋ ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨਾ ਇਕੱਠ ਹੋਇਆ ਹੈ। ਸੋ ਇਨ ਮਨ ਵਿੱਚ ਇੰਨੀ ਸ਼ਰਧਾ ਨਾਲ ਸਾਰੀ ਸੰਗਤ ਆ ਕੇ ਇਹ ਸਾਡੀ ਪਵਿੱਤਰ ਧਰਤੀ ਤੇ ਨਤਮਸਤਕ ਹੋਈ।